ਦੇਖੋ ਜੀ ਅੱਜ ਮੋਰ ਤੇ ਦੀ ਜੀ ਜਦੋਂ ਤੱਕ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਪੰਜਾਬ ਸਰਕਾਰ ਨੇ ਵੀ ਅਸੀਂ ਤੁਹਾਨੂੰ ਖਾੜਾ ਦੇ ਦਾਂਗੇ ਤੁਸੀਂ ਉਹ ਖੇਤੀ ਨਹੀਂ ਕੀਤਾ ਉਹ ਖਾੜੜੇ ਦਾ ਇੰਤਜ਼ਾਰ ਕਰਾਂਗੇ ਜਦੋਂ ਸਾਡੇ ਕੋਲੇ ਖਾੜੜਾ ਆ ਗਿਆ ਉਹ ਅਸੀਂ ਪੜ੍ਹ ਕੇ ਉਸ ਤੋਂ ਬਾਅਦ ਸਵੇਰੇ ਦੀ ਮੀਟਿੰਗ ਲਾਵਾਂਗੇ ਮੀਟਿੰਗ ਲਾ ਕੇ ਅਗਲਾ ਫੈਸਲਾ ਕਰਕੇ ਜੇ ਸਾਨੂੰ ਖਾੜੜੇ 'ਚ ਨਾ ਮਿਲਿਆ ਤਾਂ ਵੀ ਜੇ ਖਾੜੜਾ ਤੋਂ ਅਸੀਂ ਸੈਟੀਸਫਾਈ ਨਾ ਹੋਏ ਤਾਂ ਵੀ ਅਸੀਂ ਅਗਲੇ ਐਕਸ਼ਨ ਪੋਰੰਦਾ ਲਾਉਂਦੇ ਖਾੜੜੇ ਦੇ ਵਿੱਚ ਤੁਸੀਂ ਕੀ ਕੋਈ ਚਾਹੁੰਦੇ ਸੀ ਵੀ ਕੀ ਕੋਈ ਜਿਹੜਾ ਵਾ ਉਹ ਸਾਫ਼ ਹੋਣੀ ਹੋ ਜੇ ਮੀਟਿੰਗ ਦੇ ਵਿੱਚ ਵੀ ਉਹ ਗੱਲਬਾਤ ਹੋਈ ਇਹ ਤਾਂ ਬਹੁਤ ਵੱਡੀ ਜਿਹੜੀ ਤੁਸੀਂ ਸਵਾਲ ਕੀਤਾ ਇਹ ਬਹੁਤ ਵੱਡੀ ਗੱਲ ਹੈ ਅਸੀਂ ਤੁਸੀਂ ਕੀ ਕੋਈ ਚਾਹੁੰਦੇ ਹੋ ਤਾਂ ਮੈਂ ਸ਼ਾਮ ਤੱਕ ਜੇ ਬੋਲੀ ਜਾਵਾਂ ਤਾਂ ਸ਼ਾਮ ਤੱਕ ਨਹੀਂ ਮੁੱਕਣਾ ਇਹ ਕਰਕੇ ਮੇਰੀ ਬੇਨਤੀ ਹੈ ਵੀ ਤੁਸੀਂ ਉਮੈ ਨਾ ਬੈਂਕ ਪਰ ਜੇ ਗੱਲ ਕੀਤੀ ਹੈ ਕਰਜ਼ੇ ਦੀ ਕਿਸਾਨ ਕਰਜ਼ੇ ਦੀ ਜਿਹੜਾ ਉਹ ਕਹਿ ਰਹੇ ਨੇ ਕੋਆਪਰੇਟਿਵ ਸੁਸਾਇਟੀਆਂ ਦਾ ਜਿਹੜਾ ਸਰ ਤੁਸੀਂ ਸਰ ਮਾਫ ਕਰਾਂਗੇ ਤੁਸੀਂ ਸਾਡੇ ਕਰਜ਼ੇ ਦੀ ਮੇਰੀ ਮੇਰੀ ਸਾਰ ਤੁਹਾਨੂੰ ਬੇਨਤੀ ਹੈ ਵੀ ਆਪਾਂ ਇਹ ਨੂੰ ਜੇ ਦੇ Đਾਂਗੇ ਨਾ ਇਹ ਨੂੰ ਇੱਕ ਇੱਕ ਕੋਈ ਕਰਜ਼ੇ ਦਾ ਕਹੂਗਾ ਕੋਈ ਖੁਦਕੁਸ਼ੀਆਂ ਦਾ ਕਹੂਗਾ ਇਹ ਚ ਕਰਕੇ ਇਹ ਇਹ ਇਸ਼ੂ ਨਾ ਦੇ Đੋ ਸਮੂੱਚੀ ਤੁਹਾਨੂੰ ਮੈਂ ਗੱਲ ਦੱਸਦੀ ਵੀ ਜਿੰਨਾ ਚਿਰ ਸਾਡੇ ਕੋਲ ਉਹ ਖੜਾ ਨਹੀਂ ਉਹਦਾ ਅਸੀਂ ਉਹਦੇ ਬਾਰੇ ਕੁਝ ਕਹਿਣ ਜੀ ਨਹੀਂ ਜਦੋਂ ਆਪ ਖੜਾ ਆ ਗਿਆ ਜਾਂ ਨਾ ਆਇਆ ਨਾ ਉਹਦੀ ਹਾਲਤ ਵਿੱਚ ਮੀਟਿੰਗ ਕਰਾਂਗੇ ਖੜ ਦੇ ਸੈਟੀਸਫਾਈ ਨਾ ਹੋਏ ਤਾਂ ਵੀ ਮੀਟਿੰਗ ਕਰਾਂਗੇ ਅਗਲੇ ਐਕਸ਼ਨ ਦਾ ਪ੍ਰੋਗਰਾਮ ਕਰਾਂਗੇ ਅਗਲਾ ਐਕਸ਼ਨ ਤੁਹਾਨੂੰ ਦੱਸ ਦਿਆਂਗੇ ਵੀ ਕੀ ਹੋਊਗਾ ਪਰ ਜਿਹੜੇ ਕਿਸਾਨਾਂ ਨੇ ਖੁਦ ਖੁਸ਼ੀਆ ਕੀਤਾ ਪਰ ਆਪਣੇ ਜੋ ਹੈ ਅੱਜ ਸਮਾਪਨ ਕੀਤਾ कि सावन के आह्वान के शुरू होता है क्या? क्या क्या आह्वान आव, किस सावन पर रहा। किस रहा पर आज आपने समापन किया है हम दोबारा कब तक हम जिसके जिस बात के लिए आए थे वो बात हमने कर ली और उसके बाद भी इंट्रोड्यूस करना है थे अपनी मांगों को मांग पत्र दे दिया सरकार के साथ बातचीत होगी ਅੱਜ ਅਸੀਂ ਨੇ ਮੁਰਦਾ ਖਤਮ ਕਰ ਦਈਏ ਕਿਸਾਨਾਂ ਦਾ 30 ਤਰੀਕ ਨੂੰ ਨੀਤੀ ਖੇਤੀ ਨੀਤੀ ਵੀ ਬਤਾਇਆ ਜਾ ਰਹਾ ਕਿ ਉਸ ਦਾ ਆਏਗਾ 30 ਨੂੰ ਆਏਗੀ ਤਾਂ ਬਤਾ ਦੇਣਗੇ ਆਪਕੋ ਉਸ ਦੇ ਬਾਅਦ ਉਗਰਾਹ ਸਾਹਿਬ ਕਿਸਾਨਾਂ ਦੀ ਜਿਹੜੀ ਖੁਦਕੁਸ਼ੀਆਂ ਹੋਈਆਂ ਉਹਦੇ ਵਿੱਚ ਇਹ ਕਿਹਾ ਜਾਂਦਾ ਜਦੋਂ ਮੁਆਵਜ਼ੇ ਦੀ ਇਨਕੁਆਇਰੀ ਉਹ ਕਹਿ ਦਿੱਤਾ ਜਾਂਦਾ 5 ਲੱਖ ਦਿੱਤਾ ਜਾਏ ਲੇਕਿਨ ਉਸ ਚ ਸ਼ਰਤਾ ਲਾਈ ਜਾਂਦੀ ਹੈ ਕਿ ਪੋਸਟਮਾਰਟਮ ਨਹੀਂ ਹੋਇਆ ਇਸ ਕਾਰਨ ਨਹੀਂ ਮਿਲੇਗਾ ਕਿ ਇਹ ਇਸ ਮੁੱਦੇ ਤੇ ਗੱਲ ਹੋਈ ਹੈ ਕਿ ਉਹ ਜਿਹੜੇ ਕਿਸਾਨਾਂ ਨੇ ਖੁਸ਼ਹੂਸ਼ੀਆਂ ਕੀਤੀਆਂ ਉਹਨਾਂ ਨੂੰ ਮੁਆਵਜ਼ਾ ਜਿਹੜਾ ਇਹ ਜਿਹੜੀ ਹਾਰਡਲਸ ਨੇ ਉਹਨਾਂ ਨੂੰ ਹਟਾਇਆ ਜਾਵੇ ਦੇਖੋ ਡਿਬੇਟ ਨਹੀਂ ਹੋਈ ਕਿਸੇ ਵੀ ਜੀ ਡਿਬੇਟ ਹੋਣੀ ਹੈ ਜਦੋਂ ਉਹ ਉਹ ਆਪਣੀ ਨੀਤੀ ਲਾਉਣਗੇ ਖੁਦ ਪਾਣੀ ਤੇ ਕੀ ਨੀਤੀ ਹੈ ਕਰਜ਼ੇ ਤੇ ਕੀ ਨੀਤੀ ਹੈ ਖੁਦਕੁਸ਼ੀਆਂ ਤੇ ਕੀ ਨੀਤੀ ਹੈ ਉਹ ਲਿਆਉਣਗੇ ਅਸੀਂ ਜਿਹੜੇ ਇਤਰਾਜ਼ਜੋਕ ਸ਼ਬਦ ਹੋਣਗੇ ਕੱਢ ਕੇ ਆਪਦੀ ਨਿਕਲਵਾਵਾਂਗੇ ਉਹ ਚੀਜ਼ ਜਿਹੜੀ ਕਾਮਨ ਹੋ ਜੇਗੀ ਕਰਾਂਗੇ ਸਰ ਉਸ ਐਮਐਸ ਦੀ ਚੈੱਕ ਚੈੱਕ ਆਊਟ ਕਰਾਂਗੇ ਚੈੱਕ ਆਊਟ ਕਰਾਂਗੇ ਕੋਈ ਕਮੀ ਪੇਸੀ ਹੋ ਤਾਂ ਉਸ ਨੂੰ ਸੁਧਾਰਾਂਗੇ ਉਹ ਜਨਨੀਤੀ ਹੈ ਇੱਕ ਉਸ ਨੂੰ ਚੈੱਕ ਸਰ ਪੜਨਾ ਮਤਲਬ ਹੀ ਚੈੱਕ ਆਊਟ ਕਰਨਾ ਹੁੰਦਾ ਹੈ ਚੈੱਕ ਆਊਟ ਕਰਕੇ ਪ੍ਰਿੰਟ ਆਊਟ ਆਉਟ ਸਰ ਅਕਸਰ ਹੀ ਤੁਹਾਨੂੰ ਬਹੁਤ ਸਾਰੇ ਭਰੋਸੇ ਦਿੱਤੇ ਜਾਂਦੇ ਨੇ ਪਿਛਲੇ ਸਮੇਂ ਦੇ ਵੀ ਦਿੱਤੇ ਜਾਂਦੇ ਨੇ ਜੇ ਵੀ ਭਰੋਸਾ ਜਿਹੜਾ ਭਰੋਸਾ ਹੀ ਰਹਿ ਗਿਆ ਫਿਰ ਅਗਲੀ ਰਣਨੀਤੀ ਤੁਸੀਂ ਹੁਣੇ ਤੈ ਕਰਕੇ ਤੁਹਾਡੇ ਅੱਗੇ ਧਰਤਾ ਹੁਣ 30 ਤਰੀਕ ਨੂੰ ਅਸੀਂ ਕੀ ਕਰਾਂਗੇ ਜੋ ਮੈਂ ਕਹਿੰਦਾ ਕੀ ਪਤਾ ਜੇ ਹੋਊ ਕਿ ਨਹੀਂ ਹੋਊਗਾ ਇਹ ਤਾਂ ਮਤਲਬ ਸਾਡਾ ਤਾਂ ਅਸੀਂ ਜਿਹੜੀ ਸੁਣ ਗੱਲ ਕਰਦੇ ਆ ਅਸੀਂ ਅਸੀਂ ਕੁਝ ਹੋਰ ਚੀਜ਼ਾਂ ਸਰਕਾਰ ਕੋਲ ਤੁਸੀਂ ਯਾ ਸਖਤ ਸੰਘਰਸ਼ ਕਰਾਂਗੇ ਉਸ ਤੋਂ ਬਾਅਦ ਸਰਕਾਰ ਦਾ ਹਾਂ ਸਖਤ ਕਰਾਂਗੇ ਤੁਸੀਂ ਆ ਇਹਨੂੰ ਕਿਹੜਾ ਸਖਤ ਨਹੀਂ ਮੰਨਦੇ ਜੀ ਅਸੀਂ ਮੇਰੇ ਸਾਹਮਣੇ ਕੀਤਾ ਕਰਾ ਕੁਝ ਕੀਤਾ ਤੁਹਾਡੇ ਸਾਹਮਣੇ ਅਸੀਂ ਕਰਾਂਗੇ ਜੋ ਸਖਤ ਦਾ ਮਤਲਬ ਇਹ ਨਹੀਂ ਵੀ ਅਸੀਂ ਸਰਕਾਰ ਨਾਲ ਕੋਈ ਜੰਗ ਛੇੜਨ ਚੱਲਿਆ ਸਖਤ ਦਾ ਮਤਲਬ ਇਹ ਜਨਤਕ ਦਬਾਅ ਬਦਲ ਬਤਾਵਾਂਗੇ ਬਦ ਕਰ ਇੱਕ ਆਖਰੀ ਸਵਾਲ ਕਿਹਾ ਜਿਸ ਮਤਲਬ ਵਾਸਤੇ ਇਹ ਮੋਰਚਾ ਲਾਇਆ ਸੀ ਉਹ ਮੰਨ ਤੋਂ ਪੂਰਾ ਹੋਇਆ ਪੂਰਾ ਹੋ ਗਿਆ ਸਰ ਪੂਰਾ